ਭਾਬੀ, ਭਾਬੀ, ਕਿਹੜੀਆਂ ਸੋਚਾਂ 'ਚ ਪੈ ਗਈ ਆ?
ਨਹੀਂ ਨਹੀਂ, ਸੋਚਣਾ ਕੀ ਆ, ਬਸ ਤੇਰੇ ਹੀ ਆਉਣ ਡਿਆ ਦਿਮਾਗ ਦੇ ਵਿੱਚ ਕਿ ਕਿੱਦਾਂ ਤੇਰਾ ਟਾਈਮ ਪਾਸ ਕਿੱਦਾਂ ਹੁੰਦਾ ਹੋਊਗਾ ਕੱਲੀ ਦਾ। ਅਸੀਂ ਵੀ ਸਾਡੇ ਨਿਆਣੇ ਆ ਤੇ ਪਤਾ ਹੀ ਨਹੀਂ ਲੱਗਦਾ ਦਿਨ ਕਿੱਥੇ ਨਿਕਲ ਜਾਂਦਾ। ਸਾਰੀ ਦਿਹਾੜੀ ਕਦੀ ਨਿਆਣੇ ਨੂੰ ਆਹ ਦੇ, ਕਦੀ ਤੱਤਾ ਕਰ, ਕਦੀ ਠੰਡਾ ਕਰ, ਤੇ ਤੂੰ ਕੱਲੀ ਕੀ ਕਰਦੀ ਹੋਏਂਗੀ ਉੱਥੇ? ਐਡਾ ਵੱਡਾ ਘਰ ਵਾ ਤੇਰਾ, ਤੇ ਕੀ ਰਹਿੰਦੀ ਹੋਏਂਗੀ ਤੇ ਕੀ ਪਕਾਉਂਦੀ ਹੋਏ ਤੇ ਕੀ ਖਾਂਦੀ ਹੋਏਂਗੀ? ਕੱਲਾ ਬੰਦਾ ਤੇ ਚਾਰ ਦੇ ਨਾਲ ਵੀ ਖਾ ਲੈਂਦਾ ਵਾ।
ਉਹ ਗੱਲ ਵਾ ਭਾਬੀ, ਇਹੋ ਤੇ ਮੈਂ ਸੋਚਦੀ ਰਹਿਨੀ ਆ ਵੀ ਐਡਾ ਵੱਡਾ ਘਰ ਵਾ, ਕਾਹਦੇ ਜੋਗਾ ਵਾ? ਕੋਈ ਬੱਚਾ ਹੋਵੇ ਤੇ ਚੱਲ ਮੇਰਾ ਵੀ ਦਿਲ ਲੱਗਾ ਰਵੇ ਵੀ, ਮੈਂ ਵੀ ਉਹਦੇ ਅੱਗੇ ਪਿੱਛੇ ਤੁਰਾਂ ਵੀ। ਹੁਣ ਤੈਨੂੰ ਤੇ ਪਤਾ ਹੀ ਆ ਵੀ ਅੱਗੇ ਇਹ ਹੁੰਦੇ ਸੀ ਤੇ ਇਹਨਾਂ ਦੇ ਨਾਲ ਚਲੋ ਵੀ ਬਾਹਰ ਅੰਦਰ ਜਾਈਦਾ ਸੀ, ਨਾਲੇ ਰੌਣਕ ਹੁੰਦੀ ਸੀ ਘਰ 'ਚ।
ਆ ਦੋਵਾਂ ਜੀਆਂ ਦਾ ਹੀ ਬੜਾ ਫਰਕ ਹੁੰਦਾ, ਬੰਦਾ ਬੈਠਾ ਰੋਣ ਝੁਣ ਕਰਦਾ ਰਹਿੰਦਾ ਵਾ।
ਆਸ ਹੈਗੀ। ਤੇ ਹੁਣ ਇੰਨਾ ਮਨ 'ਚ ਹੁੰਦਾ ਵਾ, ਸੋਚ ਸੋਚ ਕੇ ਲੰਘ ਜਾਂਦਾ ਵਾ ਸਾਰੇ ਦਿਹਾੜੀ ਵੀ ਕੀ ਕਰਾਂ ਵੀ। ਗੱਲ ਤੇ ਤੁਹਾਡੀ ਭਾਬੀ ਠੀਕ ਆ। ਮੈਂ ਮੰਮੀ ਨੇ ਵੀ ਇਹੋ ਸਲਾਹ ਕੀਤੀ ਆ ਕਿ ਮੈਂ ਬੱਚਾ ਗੋਦ ਲੈ ਲਾਂ ਵੀ ਤੇ ਚੱਲ ਮੇਰਾ ਵੀ ਕੋਈ ਸਹਾਰਾ ਹੋ ਜਾਊਗਾ। ਇੰਨੀ ਜ਼ਮੀਨ ਜਾਇਦਾਦ ਮੈਂ ਕੀ ਕਰਨੀ ਹੈ? ਕੋਈ ਵਾਰਸ ਹੋਊਗਾ ਤੇ ਚੱਲ ਉਹਨੂੰ ਕੋਈ ਸਾਂਭ ਲੂਗਾ।
ਇਹ ਤੇ ਗੱਲ ਦੀਦੀ ਤੇਰੀ ਬੜੀ ਵਧੀਆ ਵਾ ਤੇ ਸੁਣਨ ਚ ਵੀ ਠੀਕ ਲੱਗਣ ਡਈ ਆ, ਤੇ ਪਰ ਇੱਕ ਗੱਲ ਆ, ਤੇ ਸੋਚ ਸਮਝ ਕੇ ਲਵੀਂ ਬੱਚਾ ਜਿਹੜਾ ਵੀ ਲੈਣਾ ਵਾ। ਆਪਣਾ ਖੂਨ ਤੇ ਆਪਣਾ ਹੀ ਹੁੰਦਾ ਵਾ, ਤੇ ਕਿਸੇ ਦਾ ਜਿਹੜਾ ਬੱਚਾ ਲਏਂਗੀ ਨਾ, ਵੇਖ ਚਾਖ ਕੇ ਲਈਂ ਕਿ ਤੈਨੂੰ ਕੱਲ ਨੂੰ ਰੋਟੀ ਪਾਣੀ ਵੀ ਪੁੱਛੇ।
ਤੁਹਾਡਾ ਮਤਲਬ ਕੀ ਭਾਬੀ ਜੀ ਕਹਿਣ ਦਾ?
ਮਤਲਬ ਮੇਰਾ ਇਹ ਹੈ ਕਿ ਤੂੰ ਵੀ ਸਿਆਣੀ ਆ ਕਿ ਕੋਈ ਵੇਖ ਕੇ ਲਵੀਂ। ਅੱਜ ਕੱਲ ਆਪਣਾ ਜਿਹੜੇ ਬੱਚੇ ਹੁੰਦੇ ਆ, ਉਹ ਨਹੀਂ ਪੁੱਛਦੇ ਹੈਗੇ ਰੋਟੀ ਪਾਣੀ ਕਿਸੇ ਨੂੰ, ਤੇ ਤੇਰਾ ਜਿਹੜਾ ਕੱਲ ਦਾ ਕਿਸੇ ਦਾ ਬੱਚਾ ਲਏਂਗੀ, ਉਹ ਕੀ ਪਤਾ ਕਿੱਦਾਂ ਦਾ ਹੋਣਾ ਤੇ ਕਿੱਦਾਂ ਦਾ ਨਹੀਂ ਹੋਣਾ, ਤੇ ਇਹ ਸੋਚ ਸਮਝ ਕੇ ਲਵੀਂ।
ਤੇ ਭਾਬੀ, ਮੈਨੂੰ ਦਊਗਾ ਕੌਣ ਬੱਚਾ? ਅੱਜ ਕੱਲ ਤੇ ਸਾਰਿਆਂ ਦੇ ਇੱਕ ਇੱਕ ਹੀ ਆ, ਆਪਣੇ ਰਿਸ਼ਤੇਦਾਰਾਂ ਦੇ ਸਾਰਿਆਂ ਦੇ ਇੱਕ ਇੱਕ ਹੀ ਆ।
ਲੈ ਦੀਦੀ, ਤੁਸੀਂ ਤੇ ਮੈਨੂੰ ਮਿੰਟਾਂ 'ਚ ਦੀ ਬਗਾਨੇ ਕਰ ਛੱਡਿਆ। ਮੈਂ ਤੁਹਾਡੀ ਆਪਣੀ ਆ, ਮੈਂ ਤੁਹਾਡਾ ਸਾਰਾ ਦੁੱਖ ਸਮਝਦੀ ਆ, ਤੇ ਆਪਣਾ ਖੂਨ ਜਿਹੜਾ ਨਾ ਆਪਣਾ ਹੀ ਹੁੰਦਾ ਵਾ। ਮੈਂ ਤੁਹਾਨੂੰ ਦਊਂਗੀ ਆਪਣਾ ਮੁੰਡਾ, ਤੁਸੀਂ ਉਹਨੂੰ ਲਓ ਤੁਸੀਂ ਗੋਦ, ਤੇ ਬਾਕੀ ਤੁਸੀਂ ਮੇਰੇ ਤੇ ਗੱਲ ਸੁੱਟ ਦੋ।
ਭਾਬੀ, ਮੇਰੀ ਗੱਲ ਸੁਣ, ਵੀਰ ਮੰਨ ਜੂਗਾ?
ਵੀਰ ਦੀ ਤੂੰ ਛੱਡ ਦੇ ਟੈਨਸ਼ਨ, ਵੀਰ ਨੂੰ ਮੈਂ ਆਪੇ ਸਮਝਾ ਲੂੰਗੀ, ਨਾਲੇ ਸਾਰਿਆਂ ਨੂੰ ਮੈਂ ਆਪੇ ਸਮਝਾ ਲੂੰਗੀ। ਇਹ ਨਾ ਤੂੰ ਟੈਨਸ਼ਨ ਲੈ, ਬਸ ਤੂੰ ਹਾਂ ਕਰ ਦੇ। ਆਪਣਾ ਖੂਨ ਫਿਰ ਵੀ ਆਪਣਾ ਹੁੰਦਾ। ਤੈਨੂੰ ਪਤਾ ਭਰਾ ਤੇਰੇ ਦਾ ਵਾ, ਤੇ ਆ ਤੈਨੂੰ ਕੱਲ ਨੂੰ ਪੁੱਛੂਗਾ, ਰੋਟੀ ਪਾਣੀ ਦਊਗਾ। ਜੇ ਨਾ ਤੈਨੂੰ ਕੱਲ ਨੂੰ ਕੋਈ ਪੁੱਛੂ ਤਾਂ ਆਪਾਂ ਉਹਨੂੰ ਝਿੜਕਣ ਵਾਲੇ ਬਣਾਂਗੇ, ਤੇ ਜੇ ਬਗਾਨਾ ਲਏਂਗੀ, ਨਾ ਅਸੀਂ ਕੁਛ ਕਹਿਣ ਜੋਗੇ ਤੇ ਨਾ ਤੂੰ ਕੁਛ ਕਹਿਣ ਜੋਗੀ।
ਪਰ ਭਾਬੀ, ਚੱਲ ਮੇਰਾ ਤਾਂ ਉਹ ਸਹਾਰਾ ਬਣ ਜੂਗਾ, ਫਿਰ ਤੁਹਾਡਾ ਸਹਾਰਾ ਕੌਣ ਹੋਊਗਾ?
ਹਾਂ ਹਾਏ, ਅੱਜ ਕੱਲ ਤੇ ਕੁੜੀ ਮੁੰਡੇ 'ਚ ਕੋਈ ਫਰਕ ਹੀ ਨਹੀਂ ਆ ਦੀਦੀ। ਮੈਂ ਤੇ ਤੁਹਾਨੂੰ ਮੁੰਡੇ ਦੀ ਹਾਂ ਤਾਂ ਕਰਨ ਡਈ ਆ ਕਿ ਤੁਸੀਂ ਕਹਿਣਾ ਵਾ ਕਿ ਕੁੜੀ ਦੀ ਇਹ ਹਾਂ ਕਰਦੀ ਹੈ ਤੇ ਮੁੰਡੇ ਦੀ ਨਹੀਂ ਕਰਦੀ ਹੈਗੀ। ਮੇਰੇ ਵਾਸਤੇ ਕੁੜੀ ਮੁੰਡਾ ਇੱਕੋ ਜਿਹਾ ਵਾ, ਤੇ ਤੁਸੀਂ ਜੇ ਕੁੜੀ ਲੈਣੀ ਆ ਤੇ ਤਾਂ ਵੀ ਦੱਸ ਦੋ, ਤੇ ਜੇ ਮੁੰਡਾ ਲੈਣਾ ਤੇ ਤਾਂ ਵੀ ਦੱਸ ਦੋ। ਤੇ ਮੈਂ ਤੇ ਆਪਣੇ ਕੋਲ ਇਹ ਕਹਿੰਨੀ ਆ ਕਿ ਤੁਸੀਂ ਮੁੰਡਾ ਲੈ ਲਓ, ਉਹ ਛੋਟਾ ਵਾ, ਤੇ ਕੁੜੀ ਮੈਂ ਰੱਖ ਲੈਨੀ ਆ, ਤੇ ਮੁੰਡੇ ਨੂੰ ਇੰਨੀ ਸਮਝ ਨਹੀਂ ਹੈਗੀ, ਤੇ ਮੁੰਡਾ ਤੁਸੀਂ ਲੈ ਲਓ।
ਭਾਬੀ, ਆਹ ਗੱਲ ਕਹਿ ਕੇ ਤੇ ਤੁਸੀਂ ਮੇਰਾ ਦੁੱਖ ਵੰਡਾ ਲਿਆ ਵਾ। ਚਲੋ ਏਦਾਂ ਕਰਦੀ, ਮੈਂ ਮੰਮੀ ਦੇ ਨਾਲ ਨਾ ਸਲਾਹ ਕਰ ਲੈਨੀ ਆ।
ਨਾ, ਮੰਮੀ ਨਾਲ ਨਾ ਅਜੇ ਸਲਾਹ ਕਰੀ, ਅਜੇ ਮੈਨੂੰ ਤੇਰੇ ਵੀਰ ਦੇ ਨਾਲ ਸਲਾਹ ਕਰ ਲੈਣ ਦੇ ਕੀ ਕਹਿੰਦੇ ਆ। ਅਜੇ ਘਰ ਦੇ ਵਿੱਚ ਕਿਸੇ ਨਾਲ ਗੱਲ ਨਾ ਕਰੀ, ਉਹ ਵੱਡੀ ਨੂੰ ਪਤਾ ਲੱਗ ਗਿਆ, ਉਹਨੇ ਤੇ ਵਿੱਚੇ ਵਿੱਚ ਪਿੜੀਆਂ ਵੱਢਣੀਆਂ ਵਾ, ਉਹਨੇ ਬਣਦੀ ਗੱਲ ਵੀ ਉਹਨੇ ਵਿਗਾੜ ਦੇਣੀ ਆ।
ਚਲ ਤੁਸੀਂ ਜਿੱਦਾਂ ਕਹਿੰਦੇ ਹੋ ਫਿਰ ਉਦਾਂ ਕਰ ਲੈਨੀ ਆ।
ਆਹੋ, ਚੁੱਪ ਹੀ ਰਹਿ ਤੂੰ।
ਦੀਦੀ, ਤੁਸੀਂ ਇੱਥੇ ਆਣ ਕੇ ਬਹਿ ਗਏ ਹੋ। ਬਾਹਰ ਆ ਜਾਓ, ਮੰਮੀ ਡੀਕਣ ਡੇ ਆ। ਚੰਗੇ ਤੁਸੀਂ ਇੱਥੇ ਸਲਾਈ ਪਏ ਗੁਰਮੀਤ ਦੇ ਨਾਲ।
ਉਦਾਂ ਹੀ ਮੈਂ ਡੈ ਪਈ ਭਾਬੀ ਨਾਲ ਗੱਲਾਂ ਬਾਤਾਂ ਕਰਨ। ਹੋਰ ਬਣ ਗਈ ਚਾਹ?
ਹਾਂਜੀ ਹਾਂਜੀ, ਬਣ ਗਈ, ਆ ਜਾਓ।
ਚਲੋ ਠੀਕ ਆ, ਆ ਜਾਓ ਭਾਬੀ, ਚਾਹ ਕੇ ਚਾਹ ਪੀਨੇ ਬਾਹਰ।
ਕੋਈ ਨਹੀਂ, ਬਸ ਮੈਂ ਆ ਗਈ, ਜਾਓ ਤੁਸੀਂ। ਵੇਖ ਕਿੱਡੀ ਬੈਠੀ ਸਾੜੀ ਗਈ ਵੇਖ ਕੇ, ਬਸ ਤੇਰੀ ਨਨਾਣ ਤੇ ਮੇਰੀ ਨਹੀਂ। ਚੱਲ ਇਹ ਵੀ ਚੰਗਾ ਵਾ ਕਿ ਬੈਠੀ ਘੜੀ ਤੇਰੇ ਨਾਲ ਸਲਾਹ ਕੀਤੀ ਆ ਤੇ ਇਹਦੇ ਦਿਮਾਗ ਦੇ ਵਿੱਚ ਵੀ ਵੜ ਗਈ ਗੱਲ, ਹੁਣ ਇਹਨੇ ਹਾਂ ਕਰ ਦਿੱਤੀ ਆ ਤੇ ਮੇਰਾ ਮੁੰਡਾ ਲੈ ਲੈਣਾ ਇਹਨੇ।
ਬੱਲੇ ਮੰਮੀ, ਬੜੀ ਫੁਰਤੀ ਮਾਰੀ ਓ, ਨੌਵਾਂ ਨਾਲਾਂ ਤੇ ਤੂੰ ਹੀ ਚੰਗੀ ਆ, ਸੱਜ ਧੱਜ ਕੇ ਬਹਿ ਵੀ ਗਈ ਆ ਤੇ ਸਬਜ਼ੀ ਦਾ ਤੜਕਾ ਵੀ ਕੱਟਣ ਡੈ ਪਈ ਆ।
ਤੇ ਨੌਵਾਂ ਦੀਆਂ ਤੇ ਫਿਰ ਗੱਲਾਂ ਨਹੀਂ ਮੁੱਕਦੀਆਂ। ਇੱਕ ਇਹ ਵੀ ਮਾੜੀ ਚੰਗੀ ਜਿਹੜੀ ਡਹਿ ਪੈਂਦੀ ਆ ਕਰਨ, ਰਸੋਈ 'ਚ ਵੜੀ ਆ, ਚਾਹ ਧਰਨ ਦੀ ਨਾਲ ਹੀ ਉਹਨੇ ਦਾਲ ਧਰੀ ਆ, ਤੇ ਦੂਜੀ ਦੀਆਂ ਤੇ ਗੱਲਾਂ ਹੀ ਨਹੀਂ ਮੁੱਕੀਆਂ ਤੇਰੇ ਨਾਲੋਂ। ਮੈਂ ਕੀ ਪਤਾ ਇਹਨਾਂ ਨਿਕਲਣਾ ਕਿ ਨਹੀਂ, ਤੇ ਮੈਂ ਤਾਂ ਤੜਕਾ ਤਿਆਰ ਕਰਾਂ, ਕੀ ਪਤਾ ਕੁੜੀ ਰੋਟੀ ਘਰੋਂ ਖਾ ਕੇ ਆਈ ਕਿ ਨਹੀਂ।
ਨਹੀਂ, ਰੋਟੀ ਤੇ ਮੈਂ ਖਾ ਆਈ ਸੀ ਤੇ ਉਹ ਭਾਬੀ ਮੈਂ ਕਿਹਾ ਚੱਲ ਚਾਹ ਹੁਣ ਪੀਨੇ ਆ ਪਹਿਲਾਂ, ਰੋਟੀ ਤੇ ਚੱਲ ਰਾਤ ਨੂੰ ਹੁਣ ਖਾਵਾਂਗੇ।
ਸਰ ਸਾਡਾ ਤੇ ਫਰਜ਼ ਕਿ ਨਹੀਂ ਪੁੱਛਣ ਦਾ?
ਆਹੋ, ਇਹ ਤੇ ਗੱਲ ਹੈਗੀ ਆ।
ਹੋਰ ਸੁਣਾ ਤੂੰ, ਕੀ ਆਂਦੀ ਫਿਰ ਭਾਬੋ ਰਾਣੀ?
ਭਾਬੋ ਰਾਣੀ ਉਦਾਂ ਮੈਂ ਹੱਸਣ ਡਈ ਸੀ, ਆਂਦੀ ਮੈਨੂੰ ਪਤਾ ਨਹੀਂ ਲੱਗਾ ਵੀ ਬਾਹਰ ਤੁਸੀਂ ਆਏ ਹੋ, ਤੇ ਵੀਰ ਆਇਆ ਤੇ ਉਹ ਵੀ ਕਹਿੰਦਾ ਮੈਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਲੈ ਤੁਹਾਨੂੰ ਪਤਾ ਕਿਉਂ ਨਹੀਂ ਲੱਗਦਾ ਵੀ ਬਾਹਰ ਵੀ ਧਿਆਨ ਰੱਖੋਗੇ ਤੇ ਫੇਰ ਹੀ ਪਤਾ ਲੱਗਣਾ ਵਾ।
ਇਹਨੂੰ ਨੀ ਕੱਲੀ ਨੂੰ ਲੱਗਦਾ, ਬਾਕੀ ਸਾਰਿਆਂ ਨੂੰ ਲੱਗ ਜਾਂਦਾ ਵਾ।
ਚੱਲ ਮੰਮੀ, ਗੁੱਸਾ ਗਿਲਾ ਛੱਡਿਆ ਕਰ, ਉਹ ਜੇ ਉਹ ਏਦਾਂ ਦੀ ਤੇ ਤੂੰ ਨਾ ਉਦਾਂ ਦੀ ਬਣਿਆ ਕਰ।
ਉਹ ਮੈਂ ਤੇ ਕਿਸੇ ਨੂੰ ਕੁਝ ਆਂਦੀ ਨਹੀਂ, ਮੈਂ ਤੇ ਆਪ ਡਈ ਰਹਿਨੀ ਨਾਲ ਵੀ ਚੱਲ।
ਚੱਲ ਇੱਕ ਤਾਂ ਹੈਗੀ ਆ ਨਾ ਤੈਨੂੰ ਪੁੱਛਣ ਵਾਲੀ।
ਆ ਲਓ ਦੀਦੀ ਚਾਹ। ਤੇ ਬਾਕੀ ਦੀਦੀ ਫਿਰ ਤੁਸੀਂ ਕੀ ਸਲਾਹ ਕੀਤੀ ਆ ਬੱਚਾ ਗੋਦ ਲੈਣ ਵੱਲੋਂ?
ਅਜੇ ਤੇ ਭਾਬੀ ਜੀ ਇਹੋ ਡਈ ਆਂ ਵੀ ਬੱਚਾ ਗੋਦ ਲੈਣ ਦਾ ਸੋਚ ਤੇ ਲਿਆ ਵਾ, ਪਰ ਬੱਚਾ ਦਊਗਾ ਕੌਣ, ਇਹ ਵੀ ਤੇ ਸੋਚਣਾ ਪੈਣਾ ਵਾ।
ਹਾਂ, ਇਹ ਤੇ ਹੈਗਾ ਵਾ। ਤੇ ਤੁਸੀਂ ਕਿਸੇ ਆਸ਼ਰਮ ਚੋਂ ਲੈ ਲਓ ਗੋਦ, ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਆ?
ਆਹੋ ਚਲੋ ਉੱਥੇ ਵੀ ਤੇ ਵਿਚਾਰੇ ਬੱਚੇ ਹੁੰਦੇ ਹੀ ਆ, ਉਹਨਾਂ ਨੂੰ ਵੀ ਤੇ ਸਹਾਰਾ ਚਾਹੀਦਾ ਹੀ ਆ ਕੋਈ। ਸੋਚਣ ਤੇ ਡਈ ਇਹੋ ਹੀ, ਪਰ ਫਿਰ ਵੀ ਮੈਂ ਕਿਹਾ ਇੱਕ ਵਾਰੀ ਤੁਹਾਡੀ ਸਲਾਹ ਤੇ ਲੈਣੀ ਪੈਣੀ ਨਾ ਮੈਨੂੰ, ਹੁਣ ਮੇਰੇ ਲਈ ਤੇ ਤੁਸੀਂ ਹੋ ਸਭ ਕੁਝ।
ਗੱਲ ਤੇ ਤੇਰੀ ਠੀਕ ਆ, ਪਰ ਸਲਾਹ ਜਿਹੜੀ ਆ ਨਾ ਆਪਣੇ ਮਨ ਨਾਲ ਹੀ ਕੀਤੀ ਚੰਗੀ ਹੁੰਦੀ ਆ। ਅਸੀਂ ਕਵਾਂਗੇ, ਕੋਈ ਕਹੂਗਾ ਮੇਰਾ ਬੱਚਾ ਲੈ ਲਾ, ਕੋਈ ਕਹੂਗਾ ਮੇਰਾ ਬੱਚਾ ਲੈ ਲਾ। ਤੇਰੀ ਜ਼ਮੀਨ ਜਾਇਦਾਦ ਆ, ਤੇਰਾ ਹੱਕ ਬਣਦਾ ਵਾ ਕਿਹਨੂੰ ਦੇਣੀ ਕਿਹਨੂੰ ਨਹੀਂ ਦੇਣੀ। ਪਰ ਉਹਦਾ ਇੱਕ ਗੱਲ ਹੈਗੀ ਆ, ਮੈਂ ਤੇ ਨਹੀਂ ਆਸ਼ਰਮ ਚੋਂ ਬੱਚਾ ਲਏਂਗੀ ਨਾ ਤੇ ਵਧੀਆ ਰਹੇਂਗੀ। ਪਤਾ ਕੀ ਆ, ਨਾਲੇ ਤੇ ਉਹਨੂੰ ਵਿਚਾਰੇ ਨੂੰ ਮਾਂ ਮਿਲ ਜੂਗੀ, ਅੱਗੇ ਵਿਚਾਰੇ ਧੱਕਿਆਂ ਜੋਗੇ ਹੁੰਦੇ ਆ, ਤੇ ਨਾਲੇ ਵਿਚਾਰੇ ਦਾ ਘਰ ਬਣ ਜੂਗਾ।
ਆਹੋ ਆਹੋ ਇਹ ਤੇ ਗੱਲ ਹੈਗੀ ਆ।
ਇਹੋ ਗੱਲ ਹੀ ਮੈਂ ਸੋਚਦੀ ਆ। ਤੇ ਜੇ ਤੂੰ ਕਿਸੇ ਰਿਸ਼ਤੇਦਾਰ ਦਾ ਰੱਜੇ ਪੁੱਜੇ ਦਾ ਲੈ ਲਿਆ ਤੇ ਉਹ ਤੇ ਫੇਰ ਉਹੋ ਹੀ ਗੱਲ ਆ ਗਈ।
ਇਹੋ ਤੇ ਭਾਬੀ ਸੋਚਦੀ ਆ ਵੀ ਕੱਲ ਨੂੰ ਜੇ ਜਵਾਕ ਵੱਡਾ ਹੋ ਜੇ ਵੀ ਮੰਨ ਲਾ, ਤੇ ਘਰ ਦੇ ਉਹਦੇ ਵਾਪਸ ਚੱਲ ਜਾਣ ਲੈਣ, ਤੇ ਮੈਂ ਆਪਣੀ ਜ਼ਮੀਨ ਜਾਇਦਾਦ ਵੀ ਖੋਹ ਲਾਂ ਵੀ, ਤੇ ਮੈਂ ਤਾਂ ਕਿਸੇ ਜੋਗੀ ਵੀ ਨਾ ਰਹਿ ਗਈ, ਨਾ ਜਵਾਕ ਜੋਗੀ ਤੇ ਨਾ ਜ਼ਮੀਨ ਜਾਇਦਾਦ, ਉਹ ਵੀ ਹੱਥੋਂ ਖੋਹ ਲਾਂਗੀ।
ਨਹੀਂ ਨਹੀਂ, ਇਦਾਂ ਤੇ ਨਹੀਂ ਉਦਾਂ ਹੁੰਦਾ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਪਰ ਇਹ ਆ ਵੀ ਚੱਲ ਕੋਈ ਗੱਲ ਨਹੀਂ, ਜਿੱਦਾਂ ਤੇਰੇ ਮਨ ਦੀ ਸਲਾਹ ਆ। ਚਾਹ ਫੜੋ, ਪੀਓ, ਠੰਡੀ ਹੋਣ ਡਈ ਆ।
ਨਹੀਂ ਫੜ ਲੈਂਦੀ।
ਲੈ ਭੈਣ ਆਈ ਆ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਜੇ?
ਹਾਂਜੀ ਹਾਂਜੀ, ਤੁਸੀਂ ਤਾਂ ਦੱਸਿਆ ਨਹੀਂ ਆਉਣ ਲੱਗਿਆ, ਮੈਂ ਕਿਹਾ ਚੱਲ ਮੈਂ ਹੀ ਹੋਵਾਂ ਵੀ।
ਭੈਣ, ਮੈਂ ਕਿਹੜਾ ਕਿਤੇ ਬਾਹਰਲੇ ਮੁਲਕੋਂ ਆਇਆ ਵਾਂ, ਤੈਨੂੰ ਪਤਾ ਤਾਂ ਹੈਗਾ ਵਾ, 10 ਦਿਨ ਕਦੇ ਇਸ ਕੰਪਨੀ 'ਚ ਧੱਕੇ, ਕਦੀ ਉਹ ਕੰਪਨੀ 'ਚ ਧੱਕੇ।
ਚਲ ਕੋਈ ਨਹੀਂ, ਕੰਮ ਤੇ ਕਰਨਾ ਹੀ, ਰੋਟੀ ਤੇ ਖਾਣੀ ਹੈ, ਕਮਾਉਣਾ ਤੇ ਹੈਗਾ ਹੀ ਹੈ ਕੁਝ ਨਾ ਕੁਝ, ਭਾਵੇਂ ਬਾਹਰ ਦੇ ਮੁਲਕ ਕਰ ਲਈਏ ਤੇ ਭਾਵੇਂ ਅੰਦਰ ਰਹਿ ਕੇ ਕਰ ਲਈਏ ਵੀ।
ਆਹੋ, ਗਰਮੀ ਬੜੀ ਸੀ ਭੈਣ, ਮੈਂ ਕਿਹਾ ਚੱਲ ਨਾਲੇ 4 ਦਿਨ ਜਾਂਦੇ ਆ ਘਰ, ਵੀਰ ਕੱਲਾ ਹੋਣਾ ਵਾ, ਨਾਲੇ ਝੋਨਾ ਝਾਨਾ ਲਵਾ ਲਵਾਂਗੇ। ਤੇ ਆਉਂਦਿਆਂ ਨੂੰ ਮੈਂ ਵੇਖਿਆ ਝੋਨਾ ਤੇ ਮਾਰ ਵੀਰ ਨੇ ਐ ਵੱਟ ਕੱਢੇ ਪਏ ਆ।
ਆਹੋ, ਸਮਝਦਾਰ ਤਾਂ ਹੈਗਾ, ਤੁਹਾਨੂੰ ਪਤਾ ਤਾਂ ਹੈਗਾ, ਇੱਕ ਬੰਦਾ ਸਮਝਦਾਰ ਘਰ ਹੈਗਾ ਵਾ।
ਨਹੀਂ ਨਹੀਂ, ਉਹ ਪਤਾ ਕੀ ਆ, ਐਰਕੀ ਨਾ ਝੋਨਾ ਵੀ ਸਰਕਾਰ ਨੇ ਵੀ 10 ਕੁ ਦਿਨ ਗੇਤਾ ਲਵਾਤਾ ਨਾ, ਨਹੀਂ ਤੇ ਅੱਗੇ 15 ਕੁ ਤੋਂ ਸ਼ੁਰੂ ਕਰਦੇ ਆ। ਐਰਕੀ ਥੋੜੇ ਦਿਨ ਗੇਤਾ, ਤਾਂ ਹੀ ਇਹਨਾਂ ਨੂੰ ਬੱਤੀ ਬੁੱਤੀ ਚੰਗੀ ਮਿਲੀ ਤੇ ਚੱਲ ਇਹਨਾਂ ਨੇ ਲਾਤਾ ਝੋਨਾ ਐਰਕੀ।
ਹਾਂਜੀ, ਅਸੀਂ ਵੀ ਥੋੜਾ ਜਿਹਾ ਲਾਇਆ, ਹੁਣ ਥੋੜਾ ਜਿਹਾ ਰਹਿ ਗਿਆ ਸੀ ਤੇ ਮੈਨੂੰ ਪਤਾ ਲੱਗਿਆ ਵੀ ਤੁਸੀਂ ਆਏ ਆ ਤੇ ਮੈਂ ਕਿਹਾ ਚੱਲ ਮੈਂ ਨਾਲ ਵੀਰ ਮਿਲ ਆਉਂਦੀ ਵੀਰ ਨੂੰ ਵੀ ਜਾ ਕੇ।
ਬੜਾ ਵਧੀਆ ਕੀਤਾ ਭੈਣ, ਵਧੀਆ ਕੀਤਾ।
ਹਾਂ, ਪੀ ਲਓ ਚਾਹ।
ਨਹੀਂ, ਬੈਠੋ ਤੁਸੀਂ, ਮੈਂ ਆਉਣਾ ਵਾ।
ਠੀਕ।
ਆਉਣਾ ਮੈਂ।
ਆ ਗਏ ਜੇ?
ਹਾਂ, ਆ ਗਿਆ।
ਤੇ ਭੈਣ ਆਈ, ਮਿਲੇ ਉਹਨੂੰ?
ਹਾਂ, ਮਿਲ ਲਿਆ ਭੈਣ ਨੂੰ।
ਅੱਛਾ, ਉਹ ਇੱਥੇ ਹੁਣੇ ਬੈਠੇ ਸੀ ਤੇ ਹੁਣੇ ਗਏ ਇੱਥੋਂ ਉੱਠ ਕੇ। ਤੇ ਮੈਂ ਨਾਲੇ ਤੁਹਾਡੇ ਨਾਲ ਨਾ ਇੱਕ ਸਲਾਹ ਕਰਨੀ ਆ, ਮੇਰੀ ਗੱਲ ਸੁਣੋ।
ਕੀ ਆਖਣਾ ਹੁਣ ਤੂੰ?
ਇੱਧਰ ਨੂੰ ਹੋਵੋ ਮਾਸਾ।
ਆਇਸ਼ਾ, ਕੋਈ ਚੰਗੀ ਗੱਲ ਹੀ ਦੱਸੀ।
ਚੰਗੀ ਦੱਸੂਗੀ।
ਗੁਰਮੀਤ, 24 ਘੰਟੇ ਤੇ ਤੂੰ ਜ਼ਹਿਰ ਘੋਲਦੀ ਰਹਿੰਦੀ ਆ, ਪਰ ਅੱਜ ਨਾ ਮੇਰੀ ਮਾਂ ਬਾਰੇ ਤੇ ਮੇਰੀ ਭਰਜਾਈ ਬਾਰੇ ਕੋਈ ਇਦਾਂ ਦੀ ਗੱਲ ਨਾ ਬੋਲਣੀ। ਉਦਾਂ ਤੂੰ ਜਿਹੜੀ ਗੱਲ ਵੀ ਕਰਨੀ ਚਾਹੁੰਦੀ ਆ, ਉਹ ਤੋਂ ਇਲਾਵਾ ਮੇਰੇ ਨਾਲ ਗੱਲ ਕਰ।
ਮੈਨੂੰ ਕੀ ਲੋੜ ਵਾ ਉਹਨਾਂ ਵੱਲ ਕੁਛ ਕਹਿਣ ਨੂੰ ਤੁਹਾਨੂੰ ਹੈ? ਚੰਗੀ ਕਰੂਗੀ, ਐਵੇਂ ਘਬਰਾਈ ਨਾ ਜਾਓ ਕਿ ਹਰ ਵੇਲੇ ਮੈਂ ਉਹਨਾਂ ਦੀਆਂ ਗੱਲਾਂ ਕਰੀ ਜਾਣੀਆਂ ਵਾ। ਮੈਂ ਤੇ ਇਹ ਗੱਲ ਕਰਨੀ ਆ ਹੁਣ ਕਿ ਦੀਦੀ ਆਈ ਆ ਤੇ ਉਹ ਨਾ ਮੈਨੂੰ ਦੱਸਣ ਡਈ ਸੀ ਕਿ ਮੈਂ ਬੱਚਾ ਗੋਦ ਲੈਣਾ ਵਾ ਆਪਣਾ।
ਤੇ ਮੇਰੀ ਗੱਲ ਸੁਣ, ਦੀਦੀ ਨੇ ਲੈਣਾ ਬੱਚਾ ਗੋਦ, ਉਹ ਚ ਸਾਡੀ ਕਿਹੜੀ ਟੈਨਸ਼ਨ ਵਾ ਕੋਈ? ਉਹ ਉਹਦੀ ਮਰਜ਼ੀ ਆ, ਉਹ ਲੈ ਸਕਦੀ ਆ ਆਪੇ, ਜਿੱਥੋਂ ਮਰਜ਼ੀ ਆਪਣਾ ਬੱਚਾ ਗੋਦ ਲੈ ਲਵੇ। ਆਪਾਂ ਇਹ ਚ ਕੀ ਕਰ ਸਕਦੇ ਆ?
ਆਇਆ ਈ, ਤੁਸੀਂ ਤੇ ਏਦਾਂ ਕਹਿਣ ਡੇ ਜੇ, ਇਹ ਵੀ ਕੋਈ ਫਾਇਦੇ ਦੀ ਗੱਲ ਹੀ ਆ, ਤਾਂ ਹੀ ਮੈਂ ਤੁਹਾਨੂੰ ਦੱਸਣ ਡਈ ਆ। ਇਹ ਤੇ ਮੈਨੂੰ ਕੀ ਲੋੜ ਆ ਤੁਹਾਨੂੰ ਦੱਸਣ ਦੀ? ਤੇ ਆਪਾਂ ਏਦਾਂ ਨਾ ਕਰੀਏ ਕਿ ਅਸੀਂ ਆਪਣਾ ਮੁੰਡਾ ਦੇ ਦਈਏ ਉਹਨੂੰ।
ਗੁਰਮੀਤ, ਤੇਰਾ ਦਿਮਾਗ ਖਰਾਬ ਆ? ਤੇਰੇ ਦਿਮਾਗ 'ਚ ਤੂੜੀ ਭਰੀ ਆ ਕੋਈ? ਸਾਡੇ ਕੋਲ ਬੱਚੇ ਬਹੁਤ ਵਾਧੂ ਆਏ ਆ, ਦੋ ਸਾਡੇ ਕੋਲ ਬੱਚੇ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਤੂੰ ਕਿੱਥੇ ਬਹਿ ਕੇ ਇੰਨਾ ਸੋਚਦੀ ਰਹਿੰਦੀ ਆ। ਲੋਕ ਕੀ ਸੋਚਣਗੇ ਕਿ ਆਪਣਾ ਇਹ ਬੱਚਾ ਨਹੀਂ ਪਾਲ ਸਕਦਾ ਤੇ ਆਪਣੀ ਭੈਣ ਦੀ ਪੈਲੀ ਤੇ ਅੱਖ ਰੱਖੀ ਫਿਰਦਾ ਵਾ ਤੇ ਆਪਣਾ ਬੱਚਾ ਜਿਹੜਾ ਵਾ ਉਹਨੂੰ ਫੜਾਤਾ ਇਹਨੇ। ਲੋਕਾਂ ਨੇ ਤੇ ਮੈਨੂੰ ਗੱਲਾਂ ਕਰ ਕਰਕੇ ਮਾਰ ਦੇਣਾ ਵਾ।
ਆਹ ਲੋਕੀ ਤੇ ਓਦਾਂ ਵੀ ਬਥੇਰਾ ਕੁਝ ਬੋਲਦੇ ਆ, ਅਸੀਂ ਲੋਕਾਂ ਵੱਲ ਵੇਖਣਾ ਵਾ? ਅਸੀਂ ਆਪਣੇ ਧੀ ਪੁੱਤ ਦਾ ਸੁੱਖ ਵੇਖਣਾ ਵਾ। ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ?
ਉਹ ਤੂੰ ਆਪਦੀ ਸਿਆਣਪ ਆਪਣੇ ਕੋਲ ਰੱਖਿਆ ਕਰ।
ਉਹ ਕਿਹੜਾ ਬਗਾਨੀ ਆ ਕਿ ਜੇ ਅਸੀਂ ਬਗਾਨੇ ਨੂੰ ਦੇਣ ਡਏ ਆ? ਉਹ ਆਪਣੀ ਕੁੜੀ ਆ, ਨਾਲੇ ਆਪਣੇ ਦੇ ਘਰ ਆਪਣੇ ਕੋਲ ਰਹਿਣਾ ਵਾ। ਉਹ ਕਿਹੜਾ ਬਗਾਨਾ ਵਾ, ਅਸੀਂ ਝੱਟ ਜਾ ਕੇ ਹੀ ਮਿਲ ਆਇਆ ਕਰਨਾ ਉਹਨੂੰ।
ਤੂੰ ਅੰਨੂ ਦੀ ਗੱਲ ਕਰਦੀ ਐ, ਅੰਨੂ ਸਦੈਣ ਤੇ ਜੇ ਛੋਟੀ ਆ, ਕੱਲ ਵਿਆਹੀ ਤੇ ਪਰਾਈ ਹੋ ਗਈ, ਸਾਨੂੰ ਬੁਢਾਪੇ ਵੇਲੇ ਕੌਣ ਸਾਂਭੂਗਾ?
ਤੁਸੀਂ ਇਹ ਨਾ ਟੈਨਸ਼ਨ ਲਓ, ਅੱਜ ਕੱਲ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੁੰਦਾ ਹੈਗਾ। ਅਸੀਂ ਕੱਲ ਨੂੰ ਕਵਾਂਗੇ ਕਿ ਅਸੀਂ ਜਵਾਈ ਘਰ ਰੱਖਣਾ ਵਾ, ਅਸੀਂ ਆਪਣੀ ਧੀ ਆਪਣੇ ਘਰ ਰੱਖ ਲਾਂਗੇ। ਸਾਰੇ ਕਰਦੇ ਹੀ ਆ ਲੋਕੀ ਏਦਾਂ।
ਤੇਰੇ ਦਿਮਾਗ ਦੀ ਤੇ ਦਾਦ ਦਿੰਨਾ ਵਾ ਮੈਂ ਯਾਰ, ਕਿੱਥੇ ਬਹਿ ਕੇ ਤੂੰ ਕੀ ਕੀ ਸੋਚਦੀ ਰਹਿੰਦੀ ਆ? ਤੂੰ ਇੰਨੀ ਲਾਲਚੀ ਵੀ ਹੋ ਸਕਦੀ ਆ? ਮੈਨੂੰ ਪਤਾ ਵਾ ਕਿ ਤੈਨੂੰ ਪੱਕਾ ਲਾਲਚ ਇਹੋ ਹੀ ਆ ਕਿ ਤੇਰੇ ਦਿਮਾਗ 'ਚ ਕਿ ਮੈਂ ਮੁੰਡਾ ਤੋਰ ਦਵਾਂ ਫਟਾਫਟ। ਤੇ ਨਾਲੇ ਨਾ ਤੂੰ ਮੇਰੇ ਨਾਲ ਬਕਵਾਸ ਨਾ ਬਹੁਤਾ ਕਰ। ਮੁੰਡੇ ਨੂੰ ਤੂੰ ਅੱਗੇ ਘਰੋਂ ਕੱਢਿਆ ਵਾ, ਨਾਨਕੇ ਰੱਖਣ ਡਈ ਆ ਤੂੰ ਉਹਨੂੰ। ਅੱਗੇ ਮੈਂ ਤੇਰੀ ਇੱਕ ਗੱਲ ਮੰਨ ਲਈ ਆ, ਚੱਲ ਨਾਨਕੇ ਰਹਿੰਦਾ ਤੇ ਤੱਕ ਤੇ ਠੀਕ ਆ। ਹੁਣ ਤੂੰ ਕਹਿੰਦੀ ਆ ਕਿ ਉੱਥੋਂ ਵੀ ਆਪਾਂ ਦੇ ਦਈਏ ਤੇ ਉਹ ਲੈ ਜਾਵੇ ਮੁੰਡਾ, ਹਨਾ ਭੈਣ? ਐਦਾਂ ਨਹੀਂ ਹੋਣਾ, ਮੈਨੂੰ ਇਹ ਨਹੀਂ ਮਨਜ਼ੂਰ ਹੈਗਾ।
ਨਾ ਜਿੱਦ ਕਰੋ, ਸਮਝੀਦਾ ਹੁੰਦਾ ਵਾ। ਨਾਨਕੇ ਕਿਹੜਾ ਅਸੀਂ ਪੱਕਾ ਦਿੱਤਾ ਵਾ? ਉਹ ਤੇ ਉਦਾਂ ਹੀ 10 ਦਿਨ ਉਹ ਰਹਿਣ ਗਿਆ ਵਾ ਤੇ ਉਹ ਵਿਚਾਰੀ ਤਰਲੇ ਲੈਣ ਡਈ ਸੀ, ਉਹ ਤਰ੍ਹਾਂ ਕਰਨ ਡਈ ਸੀ ਕਿ ਮੈਂ ਕੱਲੀ ਉੱਥੇ ਰਹਿਨੀ ਆ, ਮੈਂ ਕੱਲੀ ਕਿੱਦਾਂ ਰੋਟੀ ਪਕਾਉਣੀ ਆ, ਕਰਨਾ ਮੈਂ ਖਾਵਾਂ, ਏਦਾਂ ਏਦਾਂ ਦੀਆਂ ਉਹ ਗੱਲਾਂ ਕਰਨ ਡਈ ਤੇ ਮੈਂ ਉਹਨੂੰ ਹਾਂ ਕਰ ਦਿੱਤੀ ਆ। ਤੇ ਤੁਸੀਂ ਮੰਨ ਜੋ, ਏਦਾਂ ਨਾ ਕਰੋ। ਅਸੀਂ ਨਾ ਸਮਝਾਂਗੇ ਉਹਦਾ ਦੁੱਖ ਤੇ ਕੌਣ ਸਮਝੂਗਾ? ਤੁਸੀਂ ਕਿਉਂ ਨਹੀਂ ਮੰਨਣ ਡਏ?
ਗੁਰਮੀਤ, ਮੈਨੂੰ ਤੇ ਨਾ ਤੂੰ ਦੋ ਰਾਹ ਤੇ ਕਰਕੇ ਨਾ ਖੜਾ ਕਰ ਦਿੰਨੀ ਆ, ਨਾ ਮੈਨੂੰ ਪਤਾ ਲੱਗਦਾ ਮੈਂ ਇੱਧਰ ਨੂੰ ਜਾਵਾਂ, ਨਾ ਪਤਾ ਲੱਗਦਾ ਮੈਨੂੰ ਇੱਧਰ ਨੂੰ ਜਾਵਾਂ।
ਤੇ ਮੇਰੇ ਨਾਲ ਸਗੋਂ ਤੁਹਾਨੂੰ ਦੁੱਖ ਹੋਣਾ ਚਾਹੀਦਾ ਵਾ, ਤੁਹਾਡੀ ਭੈਣ ਵਾ। ਮੈਂ ਕਿਹੜਾ ਆਪਣੇ ਪੇਕਿਆਂ ਵੱਲੋਂ ਕਹਿਣ ਡਈ ਕਿ ਮੇਰੀ ਭੈਣ ਨੂੰ ਚਾਹੀਦਾ ਵਾ? ਤੁਹਾਡੀ ਭੈਣ ਵਾਸਤੇ ਸੋਚਣ ਡਈ ਆ ਮੈਂ।
ਸਿਧਾਣੇ ਦੋ ਬੱਚੇ ਹੋਣ ਨਾ ਤੇ ਚੱਲ ਕਰ ਵੀ ਲਵੇ ਬੰਦਾ, ਵੀ ਚੱਲ ਵੀ ਜਾਵੇ। ਇੱਕ ਸਾਡੇ ਕੋਲ ਬੱਚਾ ਵਾ ਸਰਫੇ ਦਾ, ਉਹ ਵੀ ਤੂੰ ਉਹਨੂੰ ਦੇ ਦੇ।
ਕੱਲਾ ਕੱਲਾ ਮੁੰਡਾ ਵਾ, ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਈ ਆ, ਤਾਂ ਇੰਨੀਆਂ ਤੇ ਤੁਹਾਡੇ ਨਾਲ ਮੈਂ ਮੱਥੇ ਦੀਆਂ ਠੀਕਰਾਂ ਭੰਨਣ ਡਈ ਆ ਕਿ ਮੰਨ ਜੋ, 12 ਕਿੱਲੇ ਪੈਲੀ ਦੇ ਆ ਤੇ ਜੇ ਕਿਸੇ ਨੂੰ ਦਊਗੀ ਤੇ ਤੁਹਾਡੇ ਕੋਲ ਸਬਰ ਹੋਊਗਾ ਕਿ ਕਿਸੇ ਦੇ ਬੱਚੇ ਨੂੰ ਦੇਣ ਦੀ? ਉਹ ਆਪਣਾ ਨਿਆਣਾ ਜਾ ਕੇ ਵਾਹੂਗਾ ਤੇ ਸਾਂਭੂਗਾ ਤੇ ਰਾਜਾ ਬਣ ਕੇ ਰਹੂਗਾ। ਤੁਹਾਨੂੰ ਕਿਉਂ ਨਹੀਂ ਸਮਝ ਆਉਣ ਡਈ?
ਤੇ ਭੈਣ ਨਾਲ ਗੱਲ ਕੀਤੀ ਆ ਤੂੰ ਇਹ?
ਹਾਏ ਰੱਬਾ, ਮੈਂ ਇੰਨੇ ਚਿਰ ਦੀ ਕੀ ਰੌਲਾ ਪਾਉਣ ਡਈ ਤੁਹਾਨੂੰ? ਤੁਹਾਡਾ ਤੇ ਉਹ ਹਿਸਾਬ ਵਾ, ਝੋਟੇ ਗਾੜੀ ਬੀਣ ਵਜਾਉਣ ਵਾਲੀ ਗੱਲ ਆ। ਤੇ ਭੈਣ ਨਾਲ ਤੇ ਸਾਰੀ ਮੈਂ ਗੱਲ ਕਰਕੇ ਤੇ ਫੇਰ ਹੀ ਮੈਂ ਤੁਹਾਨੂੰ ਮਨਾਉਣ ਡਈ ਆ। ਉਹਨੂੰ ਮੈਂ ਕਿਹਾ ਸੀ ਕਿ ਵੀਰ ਤੇਰੇ ਨੂੰ ਮੈਂ ਮਨਾਉਂਗੀ ਤੇ ਫੇਰ ਗਾੜੀ ਕਿਸੇ ਨੂੰ ਗੱਲ ਨਾ ਕਰੀ ਅਜੇ ਘਰ ਦੇ ਵਿੱਚ।
ਉਦੋਂ ਮੈਂ ਮੰਨ ਗਿਆ ਈ ਉਹ। ਇਹੋ ਜਿਹੇ ਨਾ ਪੁੱਠੇ ਪੁੱਠੇ ਕੰਮਾਂ ਨੂੰ ਜਨਾਨੀਆਂ ਦਾ ਦਿਮਾਗ ਕਿੰਨਾ ਚੱਲਦਾ ਨਾ, ਇਹਦਾ ਉਹ ਸਾਂਭ ਲਈਏ, ਇਹਦਾ ਉਹ ਸਾਂਭ ਲਈਏ। ਮੰਨ ਗਿਆ ਜਨਾਨੀਆਂ ਨੂੰ ਮੈਂ।
ਲੈ, ਮੈਂ ਆਪਣੇ ਵਾਸਤੇ ਕਹਿਣ ਡਈ ਆ ਸਗੋਂ, ਮੈਂ ਤੇ ਤੁਹਾਡੇ ਤੋਂ ਬਗੈਰ ਇੱਕ ਪੈਰ ਨਹੀਂ ਤੁਰਦੀ ਹੈਗੀ। ਮੈਂ ਉਹਨੂੰ ਕੱਲੀ ਨੂੰ ਨਾ ਹਾਂ ਕਰ ਦਿੰਦੀ ਕਿ ਮੈਂ ਉਹਨੂੰ ਇਹ ਵੀ ਗੱਲ ਕੀਤੀ ਕਿ ਮੈਂ ਤੇਰੇ ਵੀਰ ਨੂੰ ਪੁੱਛ ਕੇ ਫੇਰ ਤੈਨੂੰ ਮੈਂ ਦੱਸੂਗੀ ਤੇ ਤੂੰ ਗਾੜੀ ਕਿਸੇ ਨੂੰ ਗੱਲ ਨਾ ਕਰੀ। ਤੇ ਤੁਸੀਂ ਕਹਿੰਦੇ ਕਿ ਜਨਾਨੀ ਸਾਰਾ ਕਸੂਰ ਫੇਰ ਤੁਸੀਂ ਮੇਰਾ ਕੱਢਦੇ ਜੇ।
ਗੁਰਮੀਤ, ਤੇਰੀ ਹਾਂ ਨਾ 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 ਨਹੀਂ ਮੈਨੂੰ ਕੋਈ ਵੀ ਫਰਕ ਪੈਂਦਾ। ਜੇ ਤੇ ਮੇਰਾ ਵੀਰ ਤੇ ਮੇਰੀ ਮਾਂ ਮੰਨਦੇ ਆ ਨਾ, ਤੇ ਫਿਰ ਤੂੰ ਆਪਣੀ ਮਰਜ਼ੀ ਕਰ ਲਾ, ਫੇਰ ਕੁਛ ਸੋਚ ਸਕਦਾ ਮੈਂ। ਜੇ ਤੇ ਉਹ ਮੰਨਦੇ ਆ ਤੇ ਫਿਰ ਮਨਾ ਲਾ, ਨਹੀਂ ਤੇ ਮੇਰੀ ਤੇ ਮੈਂ ਨਹੀਂ ਕੁਛ ਵੀ ਕਹਿੰਦਾ।
ਮੈਨੂੰ ਪਤਾ ਵਾ ਮੰਮੀ ਹੋਣਾ ਨੇ ਕਿਸੇ ਨੇ ਨਾ ਨਹੀਂ ਕਰਨੀ ਹੈਗੀ, ਉਹ ਦੀਦੀ ਦਾ ਦੁੱਖ ਨਹੀਂ ਦੇ ਵੇਖ ਸਕਦੇ ਹੈਗੇ, ਤੇ ਨਾ ਤੇ ਭਾਜੀ ਨੇ ਮਨਾ ਕਰਨਾ ਜੇ ਤੇ ਨਾ ਮੰਮੀ ਨੇ ਮਨਾ ਕਰਨਾ ਵਾ, ਤੇ ਮੈਂ ਕਿਸੇ ਦੇ ਖਿਲਾਫ ਥੋੜਾ ਜਾਣਾ, ਸਾਰਿਆਂ ਨੇ ਮੰਨ ਜਾਣਾ ਵਾ।
ਚੱਲ ਵੇਖ ਲਓ ਫਿਰ ਜੋ ਚੰਗਾ ਲੱਗਦਾ।
ਜੇ ਸਾਰੇ ਹਾਂ ਕਰਨਗੇ ਤੇ ਫੇਰ ਹੀ ਆ।
ਚੱਲ ਠੀਕ ਆ, ਵੇਖ ਲੈ, ਕਰ ਲਾ ਗੱਲ, ਜੇ ਕੋਈ ਮੰਨਦਾ ਤੇ ਠੀਕ ਆ। ਤੇ ਮੈਨੂੰ ਪਿੰਡੋਂ ਮੁੰਡਾ ਫੋਨ ਕਰਨ ਡਿਆ ਵਾ, ਕੰਮ ਆਪਾਂ ਜਾਣਾ ਕਿਸੇ ਦਿਨ ਕਿਤੇ, ਤੇ ਕੀ ਬੋਲਦਾ ਮੈਂ ਗੱਲ ਕਰਕੇ ਆਉਣਾ ਉਹਨਾਂ।
ਕੋਈ ਨਹੀਂ, ਮੈਂ ਮਨਾਉਂਦੀ ਕਹਿੰਨੀ, ਕਰਦੀ ਗੱਲ ਉਹਨਾਂ ਨਾਲ। ਲੈ ਹਾਂ, ਇਹਨੇ ਤੇ ਕਰ ਦੇਣੀ ਹਾਂ, ਮੈਨੂੰ ਪਤਾ ਸੀ, ਤਾਂ ਹੀ ਮੈਂ ਦੀਦੀ ਨੂੰ ਹਾਂ ਕਰਤੀ ਪਹਿਲਾਂ। ਇਹ ਛਿੰਦੇ ਨੂੰ ਬਣਾਉਣਾ ਤੇ ਮਿੰਟਾਂ ਦੀ ਗੱਲ ਵਾ।
ਦੀਦੀ, ਆ ਤੇ ਮੀਂਹ ਪੈ ਗਿਆ ਨਾ ਤੇ ਵਧੀਆ ਹੀ ਹੋ ਗਿਆ, ਕਿੰਨਾ ਸੋਹਣਾ ਮੌਸਮ ਹੋ ਗਿਆ ਨਾ ਠੰਡਾ।
ਮੈਨੂੰ ਤਾਂ ਲੱਗਦਾ ਅੱਜ ਵੀ ਕੁਝ ਆਊਗਾ ਹੀ, ਜਿੱਦਾਂ ਦਾ ਮੌਸਮ ਹੋਇਆ ਵਾ।
ਲੈ ਦੀ ਤੂੰ ਇੱਥੇ ਬੈਠੇ, ਮੈਂ ਅੰਦਰ ਤੁਹਾਨੂੰ ਲੱਭਣ ਡਈ ਆ।
ਅੰਦਰ ਤੇ ਗਰਮੀ ਬੜੀ ਸੀ, ਅਸੀਂ ਆਖਿਆ ਚੱਲ ਇੱਥੇ ਬਹਿ ਜੰਨੀਆਂ ਵਾ।
ਨਾਲੇ ਇਹ ਵੀ ਚੰਗਾ ਵਾ, ਹਾਂ ਮੈਂ ਕੁਰਸੀ ਲੈ ਲੈਨੀ।
ਤੂੰ ਵੀ ਕਿਤੇ ਬਾਹਰ ਦੀ ਹਵਾ ਲੈ ਲਿਆ ਕਰ, ਵੇਖ ਠੰਡੀ ਹਵਾ ਆਉਣ ਡਈ ਬਾਹਰ।
ਤਾਂ ਹੀ ਤੇ ਮਾਤਾ ਮੈਂ ਆ ਗਈ ਆ ਕਿ ਮੈਂ ਵੀ ਬਾਹਰ ਦੀ ਹਵਾ ਲੱਲਾ, ਸਾਰੇ ਭਖਣ ਡਏ ਆ। ਤਾਂ ਦੀਦੀ ਵੀ ਨੂੰ ਵੀ ਫੋਨ ਕਰ ਕਰਕੇ ਸੱਦਿਆ ਨੀ ਤੇ ਇਹ ਕਿੱਥੇ ਹਾਮੀ ਭਰਨ ਡਈ ਸੀ। ਇਹਨੂੰ ਮੈਂ ਹੀ ਫੋਨ ਕੀਤਾ ਕਿ ਚੱਲ ਆ ਜਾ 4 ਦਿਨ, ਤੇਰਾ ਮਨ ਹੋਰ ਥਾਂ ਹੋਊਗਾ।
ਨਹੀਂ ਚੱਲ ਚੰਗਾ ਵਾ ਜੇ ਤੂੰ ਸੱਦਿਆ ਵਾ ਤੇ 2 ਦਿਨ ਰਹਿ ਜੂਗੀ, ਤੇ ਮੈਂ ਵੀ ਚੱਲ ਕੋਈ ਦੁੱਖ ਦੀ ਕੋਈ ਸੁੱਖ ਦੀ ਕਰ ਲੂੰਗੀ।
ਦੀਦੀ, ਤੁਸੀਂ ਮੰਮੀ ਦੇ ਨਾਲ ਗੱਲ ਕਰਨ ਡਏ ਸੀ ਨਾ ਬੱਚਾ ਗੋਦ ਲੈਣ ਦੀ? ਤੇ ਆਪਾਂ ਨਾ ਮੈਂ ਤੇ ਸ਼ਿੰਦੇ ਨੇ ਸਲਾਹ ਕੀਤੀ ਆ ਤੇ ਤੁਸੀਂ ਸਾਡਾ ਮੁੰਡਾ ਗੋਦ ਲੈ ਲਓ।
ਹਾਂ, ਮੈਂ ਕਿਹਾ ਸੀ।
ਹੈਂ, ਤੇਰਾ ਦਿਮਾਗ ਖਰਾਬ ਆ? ਕਿਹੋ ਜਿਹੀਆਂ ਗੱਲਾਂ ਕਰਨ ਡਈ ਆ?
ਮੰਮੀ, ਮੇਰਾ ਦਿਮਾਗ ਸਹੀ ਆ ਤੇ ਸਾਡੀ ਦੋਵਾਂ ਦੀ ਸਲਾਹ ਵਾ, ਤੇ ਮੈਨੂੰ ਦੂਜਿਆਂ ਦੀ ਸਲਾਹ ਮੈਂ ਇੰਨੇ ਨਹੀਂ ਰੱਖਦੀ ਹੈਗੀ। ਜਦੋਂ ਆਪਾਂ ਦੋਵਾਂ ਨੇ ਸਲਾਹ ਕੀਤੀ ਆ ਤੇ ਫਿਰ ਆਪਾਂ ਦੀਦੀ ਨੂੰ ਕਿਹਾ ਵਾ ਕਿ ਤੁਸੀਂ ਸਾਡਾ ਮੁੰਡਾ ਲੈ ਲਓ।
ਮੈਂ ਤੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣੇ ਘਰ ਸਲਾਹ ਕਰੋ, ਜੇ ਨਹੀਂ ਵੀ ਸਲਾਹ ਹੁੰਦੀ ਤੁਹਾਡੀ, ਨਹੀਂ ਕੋਈ ਮੰਨਦਾ ਤੇ ਜ਼ਰੂਰੀ ਨਹੀਂ ਆ, ਮੈਨੂੰ ਇਹ ਨਹੀਂ ਵੀ ਤੁਹਾਡੇ ਘਰ ਚ ਕਲੇਸ਼ ਪਵੇ ਵੀ।
ਨਹੀਂ ਦੀਦੀ, ਕੋਈ ਕਲੇਸ਼ ਵਾਲੀ ਗੱਲ ਨਹੀਂ ਆ, ਜਦੋਂ ਆਪਾਂ ਦੋਵੇਂ ਜਾਣੇ ਮੰਨਣ ਡਏ ਆ ਤੇ ਫਿਰ ਕਿਹੜੀ ਗੱਲ ਵਾ।
ਇਹ ਤੇ ਪਾਗਲ ਹੋ ਗਈ ਆ, ਇਹਦਾ ਤੇ ਦਿਮਾਗ ਖਰਾਬ ਆ, ਕੱਲ ਨੂੰ ਆਪਣੇ ਰਿਸ਼ਤੇ 'ਚ ਫਰਕ ਪੈ ਜਾਣਾ ਵਾ।
ਮੰਮੀ, ਮੇਰਾ ਕੋਈ ਦਿਮਾਗ ਖਰਾਬ ਨਹੀਂ ਹੋਇਆ, ਆਪਾਂ ਦੋਵਾਂ ਜੀਆਂ ਨੇ ਸਲਾਹ ਕੀਤੀ ਆ ਤੇ ਮੈਨੂੰ ਨਹੀਂ ਫਰਕ ਪੈਂਦਾ ਕਿ ਕੋਈ ਰੌਲਾ ਪਾਵੇ।
ਨਾ ਇਹਦੇ ਵਿੱਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਵਾ? ਮੇਰੀ ਗੱਲ ਸੁਣ, ਤੂੰ ਘਰ ਦੇ ਵਿੱਚ ਕਿਸੇ ਨਾਲ ਸਲਾਹ ਕੀਤੀ, ਕਿਸੇ ਨੂੰ ਦੱਸਿਆ ਪੁੱਛਿਆ ਵਾ ਵੀ ਮੈਂ ਆਹ ਕੰਮ ਕਰਨ ਲੱਗੀ ਆ? ਤੂੰ ਉਹ ਗੱਲ ਵੀ ਆਪਣੀਆਂ ਹੀ ਮਨਮਰਜ਼ੀਆਂ ਕਰਦੀ ਆ।
ਤੁਹਾਡੀ ਤੇ ਦੋਵਾਂ ਜਾਣੀਆਂ ਦੀ ਆਦਤ ਵਾ, ਜਦੋਂ ਕੋਈ ਕੰਮ ਕਰਨਾ, ਕੋਈ ਸਲਾਹ ਕਰਨੀ, ਤੁਸੀਂ ਰੌਲਾ ਪਾਉਣਾ ਹੀ, ਕਲੇਸ਼ ਕਰਨਾ ਹੀ ਕਰਨਾ ਹੁੰਦਾ ਘਰ 'ਚ। ਇਹਨਾਂ ਨੂੰ ਦੀਦੀ ਸਗੋਂ ਦੋਵਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਇਹਨੇ ਗੁਰਮੀਤ ਨੇ ਸਲਾਹ ਚੰਗੀ ਕੀਤੀ ਆ ਕਿ ਆਪਣਾ ਮੁੰਡਾ ਦੇਣ ਡਈ ਆ। ਹੈ ਇਹਨਾਂ ਨੂੰ ਕੋਈ ਦੁੱਖ ਹੈ ਹੀ ਨਹੀਂ ਆ। ਰਹਿਣ ਦੇ ਇਹਨਾਂ ਨੂੰ, ਚੱਲ ਆ ਆਪਾਂ ਅੰਦਰ ਦੋਵੇਂ ਜਣੀਆਂ ਬੈਠੀਆਂ ਵਾ, ਆ ਜਾ। ਇਹਨਾਂ ਨੇ ਇਦਾਂ ਹੀ ਕਰਨਾ ਹੁੰਦਾ ਦੋਵਾਂ ਨੇ।
ਮੰਮੀ, ਇਹਦਾ ਦਿਮਾਗ ਖਰਾਬ ਹੋ ਗਿਆ ਵਾ। ਵੇਖ, ਇਹਨੇ ਮੁੰਡਾ ਦੇਣ ਦੀ ਹਾਂ ਤੇ ਕਰਤੀ ਆ, ਆਪਣੇ ਰਿਸ਼ਤੇਦਾਰੀ ਦੇ ਵਿੱਚ ਫਰਕ ਪੈ ਜਾਣਾ ਵਾ, ਨਾਲੇ ਆਂਢ ਗੁਆਂਢ ਨੇ ਕਹਿਣਾ ਵਾ ਵੀ ਵੇਖ, ਇਹ ਹੁਣ ਭੈਣ ਦਾ ਘਰ ਖਾਣ ਨੂੰ ਫਿਰਦੇ ਆ, ਉਹਦੀ ਜ਼ਮੀਨ ਜਾਇਦਾਦ ਸਾਂਭਣ ਨੂੰ ਫਿਰਦੇ ਆ। ਇਹਦਾ ਮਾਸਾ ਦਿਮਾਗ ਨਹੀਂ ਕੰਮ ਕਰਦਾ ਵੀ ਮੈਂ ਇਹ ਗੱਲ ਕਿੱਥੋਂ ਸੋਚ ਕੇ ਕਰਨ ਡਈ ਆ।
ਨਹੀਂ, ਮੈਨੂੰ ਤੇ ਸਾਰਾ ਪਤਾ ਵਾ, ਪਰ ਮੈਂ ਕੀ ਕਰਾਂ? ਇਹਨੇ ਤਾਂ ਹੁਣ ਸਿੰਦੇ ਨੂੰ ਵੀ ਮਗਰ ਲਾ ਲਿਆ, ਉਹਨੂੰ ਵੀ ਪੁੱਠੀਆਂ ਪੱਟੀਆਂ ਪੜਾਉਣ ਡਈ ਆ। ਲੋਕਾਂ ਨੇ ਕਹਿਣਾ ਲਾਲਚ ਪੈ ਡਏ, ਲਾਲਚ ਨੂੰ ਡਏ ਹੀ ਹੁਣ।
ਮੰਮੀ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਮੇਰੇ ਬਾਰੇ ਵੀ ਕੁਝ ਸੋਚਦੇ ਹੋ। ਤੁਸੀਂ ਆਪਣੇ ਪੁੱਤ ਦੀ ਸੋਚੀ ਨਾ, ਮੇਰੀ ਤੇ ਨਾ ਸੋਚੀ। ਮੈਨੂੰ ਤੇ ਬੇਗਾਨੀ ਕਰ ਛੱਡਿਆ ਨਾ। ਜੇ ਮੈਂ ਪੁੱਤ ਲੈ ਵੀ ਲੈਨੀ ਤੇ ਮੈਂ ਆਪਣੇ ਕਰਕੇ ਖੜਨਾ ਸੀ, ਮੇਰਾ ਹੀ ਖੂਨ ਵਾ ਉਹ ਵੀ, ਮੈਂ ਸਾਰੀ ਜਾਇਦਾਦ ਉਹਨੂੰ ਹੀ ਦੇਣੀ ਸੀ।
ਨਹੀਂ, ਤੈਨੂੰ ਵਹਿਮ ਹੋ ਗਿਆ ਵਾ, ਤੇਰੇ ਬਾਰੇ ਕੋਈ ਨਹੀਂ ਮਾੜਾ ਸੋਚਦਾ।
ਨਹੀਂ, ਇਹ ਗੱਲ ਨਹੀਂ ਹੈਗੀ ਭੈਣੇ, ਅਸੀਂ ਤੇ ਬਸ ਇਹੋ ਸੋਚਣ ਡਏ ਸੀਗੇ ਵੀ ਗੁਰਮੀਤ ਨੂੰ ਨਾ ਇੱਕ ਵਾਰੀ ਸਲਾਹ ਕਰ ਲੈਣੀ ਚਾਹੀਦੀ ਸੀ ਸਾਰੇ ਘਰ ਦੇ ਜੀਆਂ ਨਾਲ। ਉਹਨੇ ਵੇਖ ਲਾ ਕੱਲੀ ਨੇ ਇਹ ਫੈਸਲਾ ਲੈ ਲਿਆ।
ਤੂੰ ਤੇ ਭਾਬੀ ਚੁੱਪ ਹੀ ਕਰ ਜਾ, ਤੂੰ ਤੇ ਬਣੀ ਬਣਾਈ ਗੱਲ ਵਿਗਾੜਦੀ ਆ, ਤੂੰ ਨੀ ਮੇਰਾ ਦੁੱਖ ਸਮਝਦੀ, ਠੀਕ ਹੈ ਨਾ? ਮੈਂ ਜਿੱਦਾਂ ਮਰਜ਼ੀ ਆਪਣੀ ਜ਼ਿੰਦਗੀ ਕੱਟਾਂ, ਹੁਣ ਤੁਹਾਡੇ ਵਿਹੜੇ 'ਚ ਨਹੀਂ ਮੈਂ ਵੜਦੀ ਤੇ ਮੈਂ ਚੱਲੀ ਆਪਣੇ ਘਰ।